ਤੋਂ ਅੰਮ੍ਰਿਤਸਰ ਰੋਡ ਤੇ ਸਥਿਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਤਿਹਾਸਿਕ ਸਥਾਨ ਗੁਰਦੁਆਰਾ ਰਣਨੀਤੀ ਸਾਹਿਬ, ਜਿੱਥੇ ਹਰ ਰੋਜ਼ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਹਨ। ਸੰਗਤਾਂ ਨੇ ਫਾਸਟ ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਯੁੱਧ ਦੌਰਾਨ ਗੁਰਦੁਆਰਾ ਲਕੀਰ ਸਾਹਿਬ ਤੋਂ ਲਕੀਰ ਖਿੱਚ ਕੇ ਰਵਾਨਾ ਹੋਏ ਸਨ, ਉਦੋਂ ਇਸ ਜਗ੍ਹਾ ਤੇ ਬੈਠ ਕੇ ਰਣਨੀਤੀ ਤਿਆਰ ਕੀਤੀ ਸੀ। ਉਹਨਾਂ ਕਿਹਾ ਕਿ ਸੰਗਤਾਂ ਇਸ ਜਗ੍ਹਾ ਤੇ ਹਾਜ਼ਰੀ ਭਰ ਕੇ ਮੂੰਹੋਂ ਮੰਗੀਆਂ ਮੁਰਾਦਾਂ ਮੰਗਦੀਆਂ ਹਨ।
ਤਰਨਤਾਰਨ ਰੋਡ ਅੰਮ੍ਰਿਤਸਰ ਤੇ ਗੁਰਦੁਆਰਾ ਰਣਨੀਤੀ ਸਾਹਿਬ, ਇੱਥੇ ਬਾਬਾ ਦੀਪ ਸਿੰਘ ਜੀ ਨੇ ਇੱਥੇ ਬਹਿ ਕੇ ਵਿਸ਼ਰਾਮ ਕੀਤਾ ਸੀ, ਸਲਾਹ ਮਸ਼ਵਰਾ ਕੀਤਾ ਜਦੋਂ ਜੰਗ ਦੀ ਰਣਨੀਤੀ ਤਿਆਰ ਕਰਨੀ ਸੀਗੀ। ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਗਾੜੀ ਫਿਰ ਚਾਲੇ ਪਾ ਤੇ ਗੁਰਦੁਆਰਾ ਲਲਕਾਰ ਸਾਹਿਬ, ਗਾੜੀ ਅੱਗੇ ਲਲਕਾਰਾ ਮਾਰਿਆ ਗੁਰਦੁਆਰਾ ਲਲਕਾਰ ਸਾਹਿਬ ਤੇ। ਇੱਥੇ ਬਹਿ ਕੇ ਉਹਨਾਂ ਨੇ ਸਲਾਹ ਮਸ਼ਵਰਾ ਕਰਕੇ ਬਾਬਾ ਜੀ ਦਾ ਜਦੋਂ ਬੈਠੇ, ਸਾਰੀ ਸੰਗਤ ਉਹਨਾਂ ਦੇ ਨਾਲ ਸੀਗੀ। ਤੇ ਇੱਥੇ ਬਹੁਤ ਮਹਾਨਤਾ, ਮਤਲਬ ਹਰ ਇੱਕ ਆਸਾਂ ਮੁਰਾਦਾਂ ਵਾਹਿਗੁਰੂ ਪੂਰੀਆਂ ਕਰਦਾ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਜਿਹੜੇ ਆ। ਤੇ ਹਰ ਐਤਵਾਰ ਲੰਗਰ ਲੱਗਦਾ, ਮੱਸੇ ਵਾਲੇ ਦਿਨ ਵੀ ਇੱਥੇ ਗੁਰੂ ਘਰ ਦੀਆਂ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਉਂਦੀਆਂ ਵਾ ਸਾਰੀਆਂ ਇੱਥੇ। ਬਹੁਤ ਵਾਹਿਗੁਰੂ ਦੀ ਕਿਰਪਾ ਦੇ ਨਾਲ ਚੁਪਹਿਰੇ ਦਾ ਪਾਠ ਜਿਹੜਾ ਇੱਥੇ ਪੰਜੀ ਛੱਬੀ ਸਾਲ ਹੋ ਗਿਆ ਜੀ ਚੁਪਹਿਰੇ ਸਾਹਿਬ ਦਾ ਪਾਠ ਚੱਲਦਾ ਜੇ।
ਮਹਾਰਾਜ ਬਾਬਾ ਦੀਪ ਸਿੰਘ ਦੀ ਸੇਵਾ ਚੁੱਕੀ ਨੂੰ ਪੰਜਾਹ ਸਾਲ ਹੋ ਗਏ ਆ ਜੀ। ਇੱਥੇ ਸੇਵਾ ਕਰਦੇ ਆ, ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਆਉਂਦੀਆਂ, ਲੰਗਰ ਚੱਲਦੇ ਆ, ਮਹਾਰਾਜ ਦੀ ਕਿਰਪਾ, ਅਖੰਡ ਪਾਠ ਹੁੰਦੇ ਆ, ਬੜੀ ਕਿਰਪਾ ਮਹਾਰਾਜ ਦੀ ਸੱਚੇ ਪਾਤਸ਼ਾਹ, ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਕੋਈ ਵੀ ਇੱਥੇ ਦੁਖੀ ਆਉਂਦਾ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਜਿਹਨੂੰ ਔਲਾਦ ਦੀ ਲੋੜ ਉਹਨੂੰ ਔਲਾਦਾਂ ਵੀ ਮਿਲਦੀਆਂ। ਸੱਚੇ ਪਾਤਸ਼ਾਹ ਮਿਹਰ ਕਰਦਾ, ਦਇਆ ਕਰਦਾ ਸੱਚੇ ਪਾਤਸ਼ਾਹ। ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਕਰੇ।
ਤਰਨਤਾਰਨ ਅੰਮ੍ਰਿਤਸਰ ਰੋਡ ਤੇ ਸਥਿਤ ਗੁਰਦੁਆਰਾ ਰਣਨੀਤੀ ਸਾਹਿਬ, ਜੋ ਕਿ ਇਤਿਹਾਸਕ ਗੁਰਦੁਆਰਾ ਹੈ, ਜਿੱਥੇ ਬਾਬਾ ਦੀਪ ਸਿੰਘ ਜੀ ਨੇ ਜਦੋਂ ਲਕੀਰ ਸਾਹਿਬ ਤੋਂ ਤੁਰੇ ਹਨ, ਉਹਨਾਂ ਨੇ ਇੱਥੇ ਆ ਕੇ ਆਪਣੀਆਂ ਸੰਗਤਾਂ ਤੇ ਆਪਣੇ ਸਿਪਾਹੀਆਂ ਨਾਲ ਰਣਨੀਤੀ ਤਿਆਰ ਕੀਤੀ ਅਤੇ ਜ਼ਾਲਮ ਦਾ ਮੁਕਾਬਲਾ ਕਿਸ ਤਰ੍ਹਾਂ ਕਰਨਾ ਹੈ ਸਾਰਿਆਂ ਨੂੰ ਦੱਸਿਆ। ਕੈਮਰਾਮੈਨ ਹਰ ਅੰਮ੍ਰਿਤ ਹੈਰੀ ਦੇ ਨਾਲ ਗੁਰਿੰਦਰ ਸਿੰਘ ਟਿੰਕੂ ਦੀ ਰਿਪੋਰਟ, Fastway ਨਿਊਜ਼, ਤਰਨਤਾਰਨ।